ਪਿੰਡ ਚੱਕ ਪੱਖੀ ਇਸ ਟਾਈਮ ਅਸੀਂ ਮੌਜੂਦ ਹੈਗੇ ਆ ਔਰ ਪਿੱਛੇ ਇੱਕ ਨਹਿਰ ਜਿਹੜੀ ਆ ਦਿਖਾਈ ਦੇ ਰਹੀ ਹੈ। ਤਕਰੀਬਨ ਬਿਆਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਨਹਿਰ ਦਾ ਕੰਕਰੀਟ ਲਾਈਨਿੰਗ ਦਾ ਕੰਮ ਪੂਰਾ ਕੀਤਾ ਗਿਆ ਹੈ ਔਰ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਅੱਜ ਇੱਥੇ ਇਸ ਦਾ ਉਦਘਾਟਨ ਵੀ ਕੀਤਾ ਗਿਆ। ਤਾਂ ਗੱਲਬਾਤ ਵਿਧਾਇਕ ਹੋਰਾਂ ਦੇ ਨਾਲ ਕਰਾਂਗੇ। ਪਿੰਡ ਚੱਕ ਪੱਖੀ ਵਾਸੀਆਂ ਦੀ ਲੰਬੇ ਸਮੇਂ ਤੋਂ ਮੰਗ ਸੀ, ਕਿਉਂਕਿ ਸਰਕਾਰ ਦੇ ਵੱਲੋਂ ਵੀ ਵਾਅਦਾ ਕੀਤਾ ਗਿਆ ਸੀਗਾ ਕਿ ਟੇਲਾਂ ਤੱਕ ਪਾਣੀ ਜਿਹੜਾ ਹੈਗਾ ਉਹ ਪਹੁੰਚਾਇਆ ਜਾਏਗਾ। ਉਸ ਦੇ ਲਈ ਜੋ ਵੀ ਸੰਭਵ ਚੀਜ਼ ਹੈਗੀ ਆ ਜਾਂ ਜੋ ਵੀ ਸੰਭਵ ਕਦਮ ਹੈਗੇ ਆ, ਉਹ ਚੁੱਕੇ ਜਾ ਰਹੇ ਆ। ਤਾਂ ਇਸੇ ਦੇ ਤਹਿਤ ਅੱਜ ਬਿਆਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਪ੍ਰੋਜੈਕਟ ਨੂੰ ਲੋਕ ਅਰਪਣ ਕਰਨ ਵਿਧਾਇਕ ਜਗਦੀਪ ਗੋਲਡੀ ਕੰਬੋਜ ਪਹੁੰਚੇ ਆ। ਤਾਂ ਗੱਲਬਾਤ ਕਰਾਂਗੇ ਵਿਧਾਇਕ ਸਾਹਿਬ ਦੇ ਨਾਲ, ਕਿਸ ਤਰ੍ਹਾਂ ਦਾ ਇਹ ਪ੍ਰੋਜੈਕਟ ਸੀਗਾ ਔਰ ਕਿੰਨੀ ਲਾਗਤ ਜਿਹੜੀ ਹੈ ਇਹਦੇ ਤੇ ਆਈ। ਜੀ ਸਰ, ਕਿਸ ਤਰ੍ਹਾਂ ਦਾ ਪ੍ਰੋਜੈਕਟ ਸੀ, ਇਲਾਕੇ ਦੀ ਲੰਬੇ ਸਮੇਂ ਤੋਂ ਮੰਗ ਹੈਗੀ ਸੀ ਔਰ ਲਾਗਤ ਜਿਹੜੀ ਹੈ ਇਹਦੇ ਤੇ ਕਿੰਨੀ ਆਈ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਮਾਨਯੋਗ ਇਰੀਗੇਸ਼ਨ ਮਿਨਿਸਟਰ ਦਾ, ਜਿਨ੍ਹਾਂ ਨੇ ਸਾਡੀ ਇਹ ਬੜੀ ਪੁਰਾਣੀ ਮੰਗ ਸੀ। ਜਲਾਲਾਬਾਦ ਹਲਕੇ ਦਾ ਇਹ ਚੱਕ ਪੱਖੀ ਪਿੰਡ ਹੈ, ਜਿੱਥੋਂ ਇਹ ਸਦਰਨ ਬ੍ਰਾਂਚ ਨਿਕਲਦੀ ਹੈ ਔਰ ਤਕਰੀਬਨ ਪੱਚੀ ਕਿਲੋਮੀਟਰ ਪੱਚੀ ਕਿਲੋਮੀਟਰ ਹੈ ਜਿਹੜੀ ਪੂਰੀ ਕੰਪਲੀਟ, ਜਿਹੜੀ ਬਿਆਲੀ ਕਰੋੜ ਰੁਪਏ ਦੀ ਲਾਗਤ ਨਾਲ ਇਹ ਸਾਰੀ ਕੰਪਲੀਟ ਹੋਣੀ ਹੈ ਔਰ ਆਲਮੋਸਟ ਕੰਪਲੀਟ ਹੋ ਗਈ ਹੈ। ਛੋਟੀਆਂ ਦੋ ਕੱਸੀਆਂ ਰਹਿ ਗਈਆਂ, ਉਹ ਵੀ ਬੜੀ ਜਲਦੀ ਕੰਪਲੀਟ ਹੋ ਜਾਣਗੀਆਂ, ਕਿਉਂਕਿ ਚਾਲੀ ਸਾਲ ਪਹਿਲਾਂ ਪਹਿਲਾਂ ਬਣੀ ਸੀ। ਚਾਲੀ ਸਾਲਾਂ ਬਾਅਦ ਤਾਂ ਕੁਝ ਵੀ ਚੀਜ਼ਾਂ ਹਿੱਲ ਜਾਂਦੀਆਂ, ਸੋ ਤਾਂ ਫਿਰ ਨਹਿਰਾਂ ਜਿਨ੍ਹਾਂ 'ਚ ਪਾਣੀ ਚੱਲਣਾ। ਸੋ ਅੱਜ ਉਹਨਾਂ ਨੇ ਮੰਗ ਪੂਰੀ ਕਰਤੀ, ਬਣ ਕੇ ਕੰਪਲੀਟ ਹੋ ਗਈ। ਇਸ ਲਈ ਮੈਂ ਆਪਦੇ ਮੁੱਖ ਮੰਤਰੀ ਸਾਹਿਬ ਦਾ ਔਰ ਸਾਰੇ Punjab ਵਾਸੀਆਂ ਦਾ ਧੰਨਵਾਦ ਹੈ। ਸਪੈਸ਼ਲੀ ਜਲਾਲਾਬਾਦ ਹਲਕੇ ਤੇ ਫਾਜ਼ਿਲ ਹਲਕੇ ਨੂੰ ਇਹ ਨਹਿਰ ਲੱਗਦੀ ਹੈ, ਜਿੱਥੇ ਪਾਣੀ ਖੇਤਾਂ ਨੂੰ ਲੱਗਣਾ।
ਸਰ, ਆਮ ਤੌਰ ਤੇ ਅ, ਦੇਖਿਆ ਜਾਂਦਾ ਹੈ ਕਿ ਨਹਿਰਾਂ ਦੇ ਵਿੱਚ ਪਾਣੀ ਦੀ ਚੋਰੀ ਬਹੁਤ ਹੁੰਦੀ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਯਤਨ ਰਹਿਣਗੇ?
ਨਹੀਂ, ਬਿਲਕੁਲ, ਪਹਿਲਾਂ ਹੁੰਦਾ ਸੀ ਇਹ, ਜਿਹੜੇ ਵੱਡੇ ਸਰਮਾਏਦਾਰ ਘਰ ਸੀ ਉਹਨਾਂ ਨੂੰ ਨਹਿਰਾਂ 'ਚ ਪਾਣੀ ਚੋਰੀ ਕਰਨ ਦੀ ਆਦਤ ਸੀ, ਕਿਉਂਕਿ ਰੁਤਬਾ ਵੱਡਾ ਸੀ, ਰੋਹਬ ਚਲਾ ਲੈਂਦੇ ਸੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਤੇ ਕਾਰਵਾਈ ਗਲਤ ਬੰਦੇ ਤੇ ਨਹੀਂ ਹੋਈ ਔਰ ਹਰ ਬੰਦੇ ਨੂੰ ਬਰਾਬਰ ਜਿਹਦਾ ਜਿੰਨਾ ਹਿੱਸਾ ਬਣਦਾ ਸੀ, ਕਿਸੇ ਦਾ ਦੋ ਘੰਟੇ ਵਾਰੀ ਹੈ, ਕਿਸੇ ਦੀ ਚਾਰ ਘੰਟੇ ਵਾਰੀ ਹੈ, ਕਿਸੇ ਦੀ ਦਸ ਘੰਟੇ ਵਾਰੀ ਹੈ, ਉਹਨੂੰ ਪ੍ਰੋਪਰ ਟਾਈਮ ਤੇ ਪਾਣੀ ਵੀ ਆਵਦੇ ਖੇਤਾਂ ਵਾਸਤੇ ਮਿਲਿਆ ਔਰ ਪ੍ਰੋਪਰ ਪਾਣੀ ਵੀ ਉਸੇ ਸਪੀਡ ਤੇ ਮਿਲਿਆ ਜਿਹੜੀ ਤੇ ਮਿਲਣਾ ਚਾਹੀਦਾ ਸੀ। ਨਹੀਂ ਤਾਂ ਪਾਣੀ ਘੱਟ ਹੋਣ ਨਾਲ ਕੀ ਹੁੰਦਾ ਸੀ, ਟਾਈਮ ਜ਼ਿਆਦਾ ਲੱਗਦਾ ਸੀ, ਫਸਲ ਤੱਕ ਆਮਦਨ ਪਹੁੰਚਦੀ ਨਹੀਂ, ਤਾਂ ਹੀ ਲੋਕਾਂ ਨੇ ਬੋਰਿੰਗ ਕਰਾ ਰੱਖੇ ਸੀ।
ਸਰ, ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਪ੍ਰੋਜੈਕਟ ਹੈਗੇ ਆ ਜਿਹੜੇ ਅੱਜ ਜਿਨ੍ਹਾਂ ਦੀ ਸ਼ੁਰੂਆਤ ਕਰਨ ਜਾ ਰਹੇ ਹੋ ਜਾਂ ਉਦਘਾਟਨ ਕਰਨ ਜਾ ਰਹੇ ਹੋ?
ਇਸ ਤੋਂ ਬਾਅਦ ਅਸੀਂ ਪਹਿਲਾਂ ਤਾਂ ਇਹ ਹੋ ਗਿਆ ਬਿਆਲੀ ਕਰੋੜ ਰੁਪਏ ਦਾ। ਇਸ ਤੋਂ ਬਾਅਦ ਅਸੀਂ ਚੱਕ ਜਾਨੀਸਰ, ਉੱਥੇ ਤਕਰੀਬਨ ਤੀਹ ਲੱਖ ਰੁਪਏ ਨਾਲ ਇੱਕ ਮੰਡੀ 'ਚ ਸ਼ੈੱਡ ਦੇਣਾ। ਉਸ ਤੋਂ ਬਾਅਦ ਅਸੀਂ ਲੱਧੂ ਵਾਲਾ ਉਤਾੜ, ਉੱਥੇ ਵੀ ਤੀਹ ਲੱਖ ਰੁਪਏ ਨਾਲ ਸ਼ੈੱਡ ਦੇਣਾ। ਉਸ ਤੋਂ ਬਾਅਦ ਰਾਈਆਂ ਵਾਲੇ ਪਿੰਡ, ਜਿਹੜਾ ਅਸੀਂ ਵਾਹ ਮੋਕਮ ਵਾਲੇ ਵੀ ਕਹਿ ਦਿੰਦੇ ਹਾਂ, ਉੱਥੇ ਸੀਵਰੇਜ ਦਾ ਉਦਘਾਟਨ ਹੈ। ਸੋ ਅਸੀਂ ਪਹਿਲਾਂ ਪ੍ਰਾਇਰਟੀ ਦੇ ਪਿੰਡਾਂ 'ਚ ਹੀ ਦੇਖਿਆ ਵੀ ਜੇ ਅਸੀਂ ਛੱਪੜਾਂ ਤੋਂ ਨਿਕਾਸੀ ਦੇ ਸਕੇ, ਉਦੋਂ ਮੈਨੂੰ ਲੱਗਦਾ ਸ਼ਾਇਦ ਪੁੰਨ ਵਾਲਾ ਕੋਈ ਕੰਮ ਨਹੀਂ, ਔਰ ਪੀਣ ਦਾ ਪਾਣੀ ਦੇ ਸਕੀਏ, ਬਾਕੀ ਤਾਂ ਕੰਮ ਚੱਲਦੇ ਹੀ ਰਹਿਣੇ ਆ। ਜੇ ਪਿੰਡ ਦੀ ਨਿਕਾਸੀ ਔਰ ਪੀਣ ਦਾ ਪਾਣੀ ਕੰਪਲੀਟ ਕਰ ਗਏ ਤਾਂ ਸ਼ਾਇਦ ਬਹੁਤ ਵੱਡਾ ਕੰਮ ਹੋ ਜਾਊਗਾ।
ਤਾਂ ਬਿਲਕੁਲ ਅ, ਚਾਹੇ ਪਿੰਡਾਂ ਦੇ ਵਿੱਚ ਛੱਪੜ ਦੇ ਪਾਣੀ ਦੀ ਨਿਕਾਸੀ ਦੀ ਗੱਲ ਹੋਵੇ, ਚਾਹੇ ਅ, ਪੀਣ ਵਾਲੇ ਪਾਣੀ ਦੀ ਗੱਲ ਹੋਵੇ, ਤਾਂ ਸਰਕਾਰ ਦੇ ਵੱਲੋਂ ਇਸ ਵੱਲ ਧਿਆਨ ਦਿੱਤਾ ਜਾ ਰਿਹਾ। ਇਸੇ ਦੇ ਤਹਿਤ ਹੀ ਅੱਜ ਚੱਕ ਪੱਖੀ ਪਿੰਡ ਦੇ ਵਿਖੇ ਬਿਆਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਕੰਕਰੀਟ ਲਾਈਨਿੰਗ ਦਾ ਕੰਮ ਸੀਗਾ ਅ, ਨਹਿਰ ਦਾ, ਉਹ ਕੰਪਲੀਟ ਕਰ ਦਿੱਤਾ ਗਿਆ। ਤਕਰੀਬਨ ਪੱਚੀ ਕਿਲੋਮੀਟਰ ਦੀ ਨਹਿਰ ਜਿਹੜੀ ਹੈ, ਉਸ ਦੀ ਕੰਕਰੀਟ ਲਾਈਨਿੰਗ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਤਸਵੀਰਾਂ ਜਿਹੜੀਆਂ ਨਹਿਰ ਦੀਆਂ ਵੀ ਤੁਹਾਨੂੰ ਦਿਖਾਉਂਦੇ ਆ, ਜਿੱਥੇ ਅੱਜ ਅ, ਇਸ ਦਾ ਅ, ਜਿਹੜਾ ਕੀ ਹੈ ਉਦਘਾਟਨ ਕੀਤਾ ਗਿਆ ਵਿਧਾਇਕ ਹੋਰਾਂ ਦੇ ਵੱਲੋਂ। ਕੰਕਰੀਟ ਲਾਈਨਿੰਗ ਜਿਹੜੀ ਹੈ ਉਹ ਕੰਪਲੀਟ ਕਰ ਦਿੱਤੀ ਗਈ ਹੈ ਇੱਥੇ, ਅ, ਜਿਸ ਦੇ ਉੱਤੇ ਬਿਆਲੀ ਕਰੋੜ ਰੁਪਏ ਦੀ ਲਾਗਤ ਜਿਹੜੀ ਹੈ ਉਹ ਆਈ ਹੈ ਇਸ ਪ੍ਰੋਜੈਕਟ ਤੇ। ਔਰ ਇਸ ਦੇ ਨਾਲ ਹੁਣ ਅ, ਜਿਹੜਾ ਪਾਣੀ ਦੀ ਵੇਸਟੇਜ ਹੈਗੀ ਹੈ, ਉਹ ਸਰਕਾਰ ਦਾ ਮੰਨਣਾ ਹੈ ਕਿ ਵੇਸਟੇਜ ਪਾਣੀ ਦੀ ਘਟ ਜਾਏਗੀ ਔਰ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਜੋ ਸਰਕਾਰ ਦੇ ਵੱਲੋਂ ਅ, ਵਾਅਦਾ ਕੀਤਾ ਗਿਆ ਸੀ, ਉਹ ਵਾਅਦਾ ਜਿਹੜਾ ਹੈਗਾ ਉਹ ਵੀ ਕਿਤੇ ਨਾ ਕਿਤੇ ਕੰਪਲੀਟ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅ, ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਦੇ ਵੱਲੋਂ ਅੱਜ ਇਸ ਦਾ ਜਿਹੜਾ ਹੈਗਾ ਉਦਘਾਟਨ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਚੱਕ ਪੱਖੀ ਪਿੰਡ ਤੋਂ ਦਿਖਾਈਆਂ, ਜਿੱਥੇ ਅ, ਅੱਜ ਉਦਘਾਟਨ ਕੀਤਾ ਗਿਆ ਔਰ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੀਆਂ ਸਹੂਲਤਾਂ ਦੇ ਲਈ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਫੰਡ ਜਿਹੜੇ ਹੈਗੇ ਆ ਸਰਕਾਰ ਦੇ ਵੱਲੋਂ ਮੁਹੱਈਆ ਕਰਵਾਏ ਜਾ ਰਹੇ ਆ, ਤਾਂ ਉਸ ਦੇ ਨਾਲ ਅ, ਵਿ- ਵਿਕਾਸ ਦੇ ਕੰਮ ਜਿਹੜੇ ਹੈਗੇ ਆ ਉਹ ਲਗਾਤਾਰ ਜਾਰੀ ਨੇ।